ਓ ਮੰਮੀ, ਓ ਡੈਡੀ, ਕੱਪੜੇ ਨਵੇਂ ਸਵਾ ਲਓ, ਕੱਪੜੇ ਨਵੇਂ ਸਵਾ ਲਓ ਹੁਣ। ਵਧਾਈਆਂ ਜੀ, ਵਧਾਈਆਂ। ਡੈਡੀ, ਤੁਹਾਡਾ ਮੁੰਡਾ ਘੋੜੀ ਚੜ੍ਹਨ ਲੱਗਿਆ।
ਘੋੜੀ ਮੰਨ ਗਈ ਹੈ?
ਓ ਡੈਡੀ, ਮਜ਼ਾਕ ਨਾ ਕਰੋ, ਮੈਂ ਮੇਰਾ ਰਿਸ਼ਤਾ ਪੱਕਾ ਕਰਕੇ ਆਇਆ। ਹੁਣ ਲਾਹ ਲਿਓ ਜਿਹੜੇ ਚੌਲ ਲਾਹੁਣੇ ਨੇ।
ਚਾਹ ਤਾਂ ਬਾਅਦ ਚ ਲਾਹੂੰਗਾ, ਪਹਿਲਾਂ ਮੈਂ ਜੁੱਤੀ ਲਾਹਵਾਂ। ਉਹ ਤੂੰ ਪਿਓ ਤੋਂ ਬਿਨਾਂ ਰਿਸ਼ਤਾ ਕਿਵੇਂ ਪੱਕਾ ਕਰਾਇਆ?
ਉਹ ਜੇ ਪਿਓ ਨਾਲ ਜਾਂਦਾ ਰਿਸ਼ਤੇ ਦਾ ਪਤਾ ਨਹੀਂ, ਪਰ ਬੇਇੱਜ਼ਤੀ ਪੱਕਾ ਹੋਣੀ ਸੀ। ਮੈਨੂੰ ਤਾਂ ਹੁਣ ਵੀ ਡਰ ਹੈ ਕਿਤੇ ਤੁਹਾਨੂੰ ਦੋਵਾਂ ਨੂੰ ਮਿਲ ਕੇ ਕੁੜੀ ਵਾਲੇ ਮੁੱਕਰ ਹੀ ਨਾ ਜਾਣ।
ਬੇ ਸੱਚੀ ਪੁੱਤ ਮੰਨ ਗਏ ਕੁੜੀ ਵਾਲੇ? ਹੈਂ? ਨੀ ਮੈਂ ਮਰ ਜਾਂ। ਲੈ, ਮੇਰੇ ਸਾਹਮਣੇ ਆ ਮੇਰਾ ਪੁੱਤ। ਹੈਂ? ਲੈ, ਤੈਨੂੰ ਗੌਰ ਨਾਲ ਦੇਖਾਂ ਪਹਿਲਾਂ ਮੈਂ।
ਮੰਮੀ, ਕੀ ਦੇਖੀ ਜਾਂਦੀ ਹੈ?
ਬੇ ਪੁੱਤ, ਮੈਂ ਤਾਂ ਇਹ ਦੇਖਦੀ ਐ ਵੀ ਕੁੜੀ ਵਾਲਿਆਂ ਨੇ ਤੇਰੇ ਚ ਇਹੋ ਜਿਹਾ ਕੀ ਦੇਖਿਆ ਜਿਹੜਾ 35 ਸਾਲਾਂ ਚ ਸਾਨੂੰ ਨਹੀਂ ਦਿਖਿਆ।
ਮੇਰਾ ਤਾਂ ਜੀ ਕਰਦਾ ਤੁਹਾਨੂੰ ਦੋਨਾਂ ਨੂੰ ਛੱਡ ਕੇ ਨਾ ਬਾਕੀ ਸਾਰੇ ਪਿੰਡ ਨੂੰ ਬਰਾਤ ਲੈ ਜਾਂ। ਉਹ ਮੈਨੂੰ ਤਾਂ ਐ ਸੀ ਤੁਹਾਨੂੰ ਮੇਰੇ ਤੇ ਮਾਣ ਹੋਊ। ਮਾਣ ਸਵਾਹ, ਤੁਹਾਨੂੰ ਤਾਂ ਮੇਰੇ ਤੇ ਯਕੀਨ ਵੀ ਨਹੀਂ। ਇਹੋ ਜਿਹੀ ਕੁੜੀ ਪੂਰੇ ਹਿੰਦੁਸਤਾਨ 'ਚ ਨਹੀਂ ਲੱਭਣੀ, ਦਾਅਵਾ ਮੇਰਾ ਇਹ।
ਪੱਕਾ ਕੁੜੀ ਨੇਪਾਲਣ ਹੋਣੀ।